ਤੇ ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲਿਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਨੂੰ। ਤੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ। ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸਰ।
ਇੱਕ ਵਾਰੀ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ?
ਜੀ ਜੀ।
ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ NDPS ਦੇ ਨਹੀਂ ਹੈ। ਇਹਨਾਂ ਦਾ ਹਜੇ ਚੈੱਕ SHO Subhash Nagar ਦੇ।
Subhash
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਪ੍ਰਵਾਸੀ, ਇੱਥੇ ਲੁਧਿਆਣੇ ਢੰਡਾਰੀ?
ਲੁਧਿਆਣੇ ਢੰਡਾਰੀ ਕੋਲ। ਨਹੀਂ, ਇਹਦੇ ਨਾਲ ਹੋਰ ਵੀ ਸੀ ਫੈਮਿਲੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ।
ਸਰ, ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਫੈਮਿਲੀ ਬੱਚੇ ਸੀ।
ਫੈਮਿਲੀ ਸੀਗੀ ਪੂਰੀ। ਤੇ ਸਰ, ਕੁਛ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ ਸੀ?
ਮੋਬਾਈਲ ਹੋਇਆ ਸੀ।
ਦੱਸਦੇ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਆਟੋ ਗੈਂਗ ਦੇ ਵੱਲੋਂ ਮਹਿਲਾ ਦੇ ਨਾਲ ਲੁੱਟ ਦੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਮਾਮਲੇ 'ਚ ਹੁਣ Ludhiana ਪੁਲਿਸ ਨੇ ਵੱਡਾ ਖੁਲਾਸਾ ਕਰਦਿਆਂ ਤਿੰਨ ਆਰੋਪੀਆਂ 'ਚੋਂ ਦੋ ਨੂੰ ਕਾਬੂ ਕੀਤਾ ਹੈ। ਬੀਤੇ ਦਿਨੀ ਆਟੋ ਦੇ ਵਿੱਚ ਲੁੱਟ ਦੀ ਇਹ ਵੀਡੀਓ ਵਾਇਰਲ ਹੋਈ ਸੀ। ਵੀਡੀਓ ਤੁਸੀਂ ਵੇਖ ਸਕਦੇ ਹੋ। Ludhiana ਦੀ ਸਲੇਮ ਟਾਬਰੀ ਪੁਲਿਸ ਨੇ ਮਲਹੋਤਰਾ ਪੈਲਸ ਨਜ਼ਦੀਕੀ ਆਟੋ ਗੈਂਗ ਵੱਲੋਂ ਮਹਿਲਾ ਨੂੰ ਨਿਸ਼ਾਨਾ ਬਣਾਉਣ ਦੀ ਵਾਇਰਲ ਵੀਡੀਓ ਮਾਮਲੇ 'ਚ ਆਰੋਪੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਦਾਤ ਤੇ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਨੇ ਪੱਤਰਕਾਰ ਵਾਰਤਾ ਕਰ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਔਰਤ ਪਾਸੋਂ ਮੋਬਾਈਲ ਖੋਹਣ ਦਾ ਯਤਨ ਕੀਤਾ ਜਾ ਰਿਹਾ ਸੀ, ਔਰਤ ਨੇ ਇਸ ਦਾ ਵਿਰੋਧ ਕੀਤਾ। ਲੋਕਾਂ ਦੀ ਮਦਦ ਦੇ ਨਾਲ ਆਟੋ ਗੈਂਗ ਦੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਗਿਆ। ਉਹਨਾਂ ਕਿਹਾ ਕਿ ਮਹਿਲਾ ਪ੍ਰਵਾਸੀ ਹੈ ਜੋ ਢੰਡਾਰੀ ਦੀ ਰਹਿਣ ਵਾਲੀ ਹੈ। ਆਟੋ ਚਾਲਕ ਉਹ Ludhiana ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਆਪਣਾ ਆਟੋ ਹੈ, ਉਹ ਨਸ਼ਾ ਕਰਨ ਦੇ ਆਦੀ ਨੇ। ਇਹੀ ਨਹੀਂ, ਉਹਨਾਂ ਕਿਹਾ ਕਿ ਫਿਲਹਾਲ ਇਸ ਮਾਮਲੇ 'ਚ ਅਜੇ ਹੋਰ ਜਾਂਚ ਹੋਣੀ ਬਾਕੀ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਦੂਜਾ ਸਾਡਾ ਇੱਥੇ ਜਿਹੜਾ ਹੈਗਾ ਇੱਕ ਜਿਹੜੇ ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲਿਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਦੀ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਅਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਅਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ SHO ਸਾਹਿਬ ਨੇ ਉਹਨਾਂ ਨੂੰ ਫੜ ਲਿਆ।
ਰਿਸਪੌਂਸ ਕੀਤਾ ਮੌਕੇ 'ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਆ।
ਅਤੇ ਉਹ 'ਚੋਂ ਤਿੰਨ ਮੋਬਾਈਲ ਅਤੇ ਇੱਕ ਦਾਤ ਲੋਹਾ ਅਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ। ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਅਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ।
ਸਰ, ਇਹ ਕੋਈ ਗੈਂਗ
ਪਹਿਲਾਂ ਵੀ ਕੋਈ
ਪਹਿਲਾਂ ਕੋਈ ਸਰ ਮਾਮਲੇ 'ਚ?
ਆਟੋ ਗੈਂਗ ਹੈ?
ਵਾਰਦਾਤਾਂ ਸਰ ਇਹਨਾਂ ਨੇ ਕੀਤੀਆਂ?
ਉਹ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਜਿਹੜੀਆਂ ਵਾਰਦਾਤਾਂ ਹੋਣੀਆਂ। ਸਰ, ਇਹ ਦੋ ਜਾਣੇ ਸੀ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ ਸਰ? ਦੋ ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰਕੇ।
ਇਹ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਉਹਦੇ ਕੋਲ
ਲੇਡੀ ਵੀ ਇਕੱਲੀ ਸੀ ਜੀ ਵਿੱਚ ਬੈਠੀ ਜਾਂ ਕੋਈ?
ਨਹੀਂ ਨਹੀਂ,
ਪੈਸੇ ਖੋਹਦੇ ਸੀ?
ਨਹੀਂ ਨਹੀਂ,
ਉਹ ਨਹੀਂ ਹੈਗੇ, ਉਹ ਨਹੀਂ।
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਨਹੀਂ ਸੰਬੰਧ
ਨਹੀਂ ਨਹੀਂ, ਉਹ ਨਹੀਂ ਹੈ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਪ੍ਰਵਾਸੀ ਨੇ। ਨਹੀਂ, ਇਹਨਾਂ 'ਤੇ ਕੋਈ ਵਾਰਦਾਤ ਸਾਨੂੰ ਸਮਝ ਨਹੀਂ ਆਈ।
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ? ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ ਸਰ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸਰ।
ਇੱਕ ਵਾਰੀ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ?
ਜੀ ਜੀ।
ਹਾਂਜੀ, ਮੁਕੱਦਮੇ ਇਹਨਾਂ 'ਤੇ ਵੀ ਹੈਗੇ ਆ ਪਹਿਲਾਂ ਤੇ, ਪਰ NDPS ਦੇ ਨਹੀਂ ਹੈ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ?
ਜਿਹੜਾ ਰਾਘਵ ਹੈ, ਇਹ ਤਾਂ ਤਰਨ ਤਾਰਨ ਦਾ ਸੀਗਾ ਜਿਹੜਾ ਪਹਿਲੀ ਵਾਰ ਵਾਰਦਾਤ ਵਾਲਾ।
ਉਹ ਤਾਂ ਪਹਿਲੇ ਵਾਲਾ ਹੋ ਗਿਆ ਸਰ, ਦੂਜੇ ਵਾਲਾ, ਆਟੋ ਵਾਲੇ ਸਰ।
ਇਹ ਵਾਲਾ ਇਹਨਾਂ ਦਾ ਹਜੇ ਚੈੱਕ SHO ਸਾਹਿਬ ਸੁਭਾਸ਼ ਨਗਰ ਦੇ।
ਸੁਭਾਸ਼ ਨਗਰ ਦੇ, ਸੁਭਾਸ਼।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਹਾਂਜੀ, ਲੁਧਿਆਣੇ ਢੰਡਾਰੀ ਕਲਾਂ।
ਪ੍ਰਵਾਸੀ, ਇੱਥੇ ਲੁਧਿਆਣੇ ਦੀ ਹੈ? ਸਰ, ਪਤਾ ਲੱਗਿਆ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿੱਥੇ।
ਜਲੰਧਰ ਬਾਈ, ਜਲੰਧਰ
ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ। 1.5 ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਇਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਵਾ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ,
ਫੈਮਿਲੀ, ਬੱਚੇ ਸੀ।
ਫੈਮਿਲੀ ਸੀਗੀ ਪੂਰੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ ਸੀ?
ਮੋਬਾਈਲ ਖੋਇਆ ਸੀ, ਮੋਬਾਈਲ ਖੋਇਆ ਸੀ ਮੋਬਾਈਲ।
ਮੋਬਾਈਲ ਖੋਇਆ।
ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾਮਦ ਹੋਏ, ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ ਦਾਂਗੇ।
ਔਰ ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਲੇਡੀਜ਼ ਦੇ ਸਰ ਪਤਾ ਲੱਗਿਆ
ਪੱਪੂਆ ਰੋਡ ਦਾ ਸਰ ਮਾਮਲਾ।
ਨਹੀਂ, ਉਹਦਾ ਆਪਾਂ ਕਰ ਲਾਂਗੇ, ਕੋਈ ਨਹੀਂ,
ਇਹਦੇ ਵਿੱਚ।
ਮਾੜਾ
ਟ੍ਰੇਸ ਕਰਾਂਗੇ ਜੋ
ਸਰ?
ਦੱਸ ਦਿਓ ਸਰ ਵੀ
ਥੋੜਾ ਬਰੀਫ ਕਰ ਦਿਓ ਐਸਐਚਓ।
ਸਾਹਮਣੇ ਕੀ ਮਾਮਲਾ ਸਰ, ਥੋੜਾ ਦੱਸ ਦਿਓ।
ਮੈਂ ਕਰ
ਪਲੀਜ਼ ਦੱਸ ਦਿਓ ਸਰ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ ਦੋ।
ਆਪਾਂ ਕਰ ਲੈਂਦੇ ਹਾਂ।